ਕੁਰਾਲੀ ਹੈਲਥ ਮਹਿਕਮੇ ਦੇ ਕੱਚੇ ਵਰਕਰਾਂ ਅਤੇ ਨਸ਼ੇੜੀਆਂ ਨੇ ਲਗਾਏ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਾਡੇ ਹੱਕ ਮੁਰਦਾਬਾਦ।
ਅਸੀਂ ਆਊਟਸੋਰਸ ਦੇ ਮੁਲਾਜ਼ਮ ਹੈ, ਮੈਡਮ ਵੀ, ਮੈਂ ਵੀ ਤੇ ਇੱਕ ਹੋਰ ਸਾਡੇ ਨਾਲ ਕਾਉਂਸਲਰ ਹੈ, ਉਹਨਾਂ ਦੀ ਅੱਜ ਬੂਥ ਡਿਊਟੀ ਹੈ। ਬਟ ਸਾਡੀਆਂ ਜਿਹੜੀਆਂ ਤਨਖਾਹਾਂ ਬਿਲਕੁਲ ਹੀ ਨਿਗੁਣੀ ਹੈ।
ਤੇ ਸਾਡੀਆਂ ਇਹੀ ਮੰਗਾਂ ਹੈ ਵੀ ਸਾਨੂੰ ਜੋ ਬਰਾਬਰ ਦਰਜਾ ਹੈ ਨਾ, ਸਾਨੂੰ ਉਹੀ ਦਿੱਤਾ ਜਾਵੇ। ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਦੇ ਨਾਲ ਮਤਲਬ ਕੰਮ ਵੀ ਕਰ ਰਹੇ, ਇਹ ਨਹੀਂ, ਅਸੀਂ ਕਰੋਨਾ ਟਾਈਮ ਵੀ ਬਥੇਰਾ ਕੰਮ ਕੀਤਾ ਹੈ।
ਭੁੱਕੀ ਖੋਲੇ ਲਵੋ ਤੇ ਹੁਣ ਉਹ ਵੀ ਤਾਂ ਗੋਲੀਆਂ ਖਾ ਕੇ, ਟੀਕੇ ਲਾ ਕੇ ਮਰ ਰਹੇ ਆ। ਜੇ ਪੋਸਟ ਤੇ ਖੋਲ ਲਵੇ ਤਾਂ ਸਭ ਤੋਂ ਹੀ ਵਧੀਆ।
ਸਰਕਾਰ ਦਾ ਕਹਿਣਾ ਹੈ ਵੀ ਜਿਹੜੇ ਭੁੱਕੀ ਦੇ ਠੇਕੇ ਅਸੀਂ ਨਹੀਂ ਖੋਲ ਸਕਦੇ, ਇਹ ਗੈਰ ਕਾਨੂੰਨੀ ਹੈ।
ਨਹੀਂ, ਉਹ ਨਹੀਂ ਖਾਂਦੇ, ਉਹ ਨਹੀਂ ਖਾਂਦੇ। ਐਮਐਲਏ ਸਾਰੇ ਖਾਂਦੇ ਆ, ਕਿਹੜਾ ਨਹੀਂ ਖਾਂਦਾ?
ਸਭ ਪੁਲਿਸ ਵਾਲੇ ਖਾਂਦੇ।
ਆਹ ਸਿਰਫ ਵੀ ਖਾਂਦਾ, ਕਿਹੜਾ ਨਹੀਂ ਖਾਂਦਾ? ਉਹ ਜੇ ਇਹ ਖਾਣ ਲੱਗੇ ਨਿਆਣੇ, ਇਹਨਾਂ ਨੂੰ ਚਿੱਟੇ ਵਾਲੇ ਨੂੰ ਕਹਿਤਾ, ਹੁਣ ਇਹਨੂੰ ਗੋਲੀਆਂ ਦੋ।
ਜੀ ਹੁਣ ਅਸੀਂ 8-8 ਮਹੀਨੇ ਦਾ ਨਸ਼ਾ ਛੱਡਿਆ ਵਾ ਜੀ, ਮੈਨੂੰ 8 ਮਹੀਨੇ ਹੋ ਗਏ ਜੀ। ਜੇ ਅੱਜ ਨਾ ਮਿਲਿਆ ਜੀ ਸ਼ਾਮ ਤੱਕ, ਪਹਿਲੀ ਗੱਲ ਤਾਂ ਹੁਣੀ ਤੋੜ ਚ ਆ ਜੀ, ਉਹ ਤੋਂ ਬਾਅਦ ਸ਼ਾਮ ਤੱਕ ਨਾ ਮਿਲਿਆ ਜੀ, ਫਿਰ ਅਸੀਂ ਸ਼ਾਮ ਨੂੰ ਫਿਰ ਪੀਣਾ ਹੀ ਪੈਣਾ ਜੀ।
ਤੁਸੀਂ ਕਾਹਦਾ ਨਸ਼ਾ ਕਰਦੇ ਸੀਗੇ ਤੇ ਕਿੰਨੀ ਦੇਰ ਨਸ਼ਾ ਕਰਿਆ ਹੈ? ਕਿੰਨੇ ਕੁ ਦਾ ਨਸ਼ਾ ਕਰ ਚੁੱਕੇ ਹੋ?
ਜੀ 2-2.5 ਸਾਲ ਕਰਿਆ ਜੀ ਚਿੱਟੇ ਦਾ ਨਸ਼ਾ ਜੀ।
ਕਿੰਨੇ ਕੁ ਦਾ ਚਿੱਟਾ ਪੀ ਗਏ ਹੁਣ ਤੁਸੀਂ?
ਡੇਲੀ ਆਈ ਕੋਈ 7-800 ਹਜ਼ਾਰ ਦਾ ਪੀ ਲੈਂਦੇ ਤੇ ਜੀ।
ਕੁਰਾਲੀ ਦੇ ਕਮਿਊਨਿਟੀ ਹੈਲਥ ਸੈਂਟਰ ਵਿੱਚ ਅੱਜ ਓਟ ਸੈਂਟਰ ਦੇ ਮੁਲਾਜ਼ਮਾਂ ਵੱਲੋਂ, ਜੋ ਕਿ ਹੈਲਥ ਮਹਿਕਮੇ ਦੇ ਨਾਲ ਸੰਬੰਧਿਤ ਨੇ, ਉਹਨਾਂ ਵੱਲੋਂ ਅੱਜ ਸਟ੍ਰਾਈਕ ਕੀਤੀ ਗਈ ਹੈ। ਮੈਂ ਤੁਹਾਨੂੰ ਤਸਵੀਰਾਂ ਦਿਖਾਣਾ ਹੈ ਕਿ ਲੋਕ ਲੱਗਿਆ ਹੋਇਆ ਦਰਵਾਜ਼ੇ ਨੂੰ ਤੇ ਬਾਹਰ ਜੋ ਨਸ਼ਾ ਛਡਾਊ ਦੀ ਦਵਾਈ ਲੈਣ ਵਾਲੇ ਮਰੀਜ਼ ਸੀ, ਉਹਨਾਂ ਨੂੰ ਵੀ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਾਡੇ ਨਾਲ ਮਹਿਕਮੇ ਦੇ ਮੁਲਾਜ਼ਮ ਨੇ ਜਿਨ੍ਹਾਂ ਦੀ ਕੁਝ ਮੰਗਾਂ ਹੈ। ਸਰ, ਆਪਣੀਆਂ ਮੰਗਾਂ ਕੀ ਹੈ ਤੇ ਕਦੋਂ ਤੋਂ ਤਾਲਾ ਲੱਗਿਆ ਹੋਇਆ ਹੈ?
ਬਾਈ ਜੀ, ਅੱਜ ਹੀ ਲੱਗਿਆ ਜੀ ਇਹ। ਇਹ ਪਹਿਲਾਂ ਮਤਲਬ ਕਾਲ ਦਿੱਤੀ ਸੀਗੀ ਸਾਡੇ ਸੂਬਾ ਪ੍ਰਧਾਨ ਡੀ ਐਡਿਕਸ਼ਨ ਦੇ ਪਰਮਿੰਦਰ ਸਿੰਘ ਪਟਿਆਲੇ ਤੋਂ, ਉਹਨਾਂ ਨੇ ਦਿੱਤੀ ਸੀਗੀ ਕਾਲ ਹੈ ਕਿ ਪਹਿਲਾਂ ਵੀ ਅਸੀਂ ਪਿਛਲੇ ਸਾਲ ਵੀ ਦੋ ਤਿੰਨ ਵਾਰ ਸਟ੍ਰਾਈਕ ਕੀਤੀ ਸੀ, ਪਰ ਉਹਦਾ ਕੋਈ ਸਾਨੂੰ ਮੁੱਲ ਨਹੀਂ ਮਿਲਿਆ। ਅਸੀਂ ਆਊਟਸੋਰਸ ਦੇ ਮੁਲਾਜ਼ਮ ਹੈ, ਮੈਡਮ ਵੀ, ਮੈਂ ਵੀ ਤੇ ਇੱਕ ਹੋਰ ਸਾਡੇ ਨਾਲ ਕਾਉਂਸਲਰ ਹੈ, ਉਹਨਾਂ ਦੀ ਅੱਜ ਬੂਥ ਡਿਊਟੀ ਹੈ। ਬਟ ਸਾਡੀਆਂ ਜਿਹੜੀਆਂ ਤਨਖਾਹਾਂ ਬਿਲਕੁਲ ਹੀ ਨਿਗੁਣੀ ਹੈ। ਅਸੀਂ ਸਿਰਫ 10-10 ਹਜ਼ਾਰ, 12-12 ਹਜ਼ਾਰ ਤੇ ਆਪਣਾ ਘਰ ਨਹੀਂ ਚਲਾ ਸਕਦੇ, ਨਾ ਹੀ ਆਪਣੇ ਬੱਚੇ ਪੜ੍ਹਾ ਸਕਦੇ ਹਾਂ। ਸਾਡੇ ਨਾਲ ਦਾ ਹੀ ਸਟਾਫ, ਮੰਨ ਲਓ ਮੈਂ ਸਟਾਫ ਨਰਸ ਹਾਂ, ਮੈਂ ਸਟਾਫ ਨਰਸ ਬਰਾਬਰ ਕੰਮ ਕਰਦਾ, 6 ਘੰਟੇ ਇੱਥੇ ਡਿਊਟੀ ਦੇ ਕੇ ਜਾਂਦਾ। ਹਾਲਾਂਕਿ 6 ਘੰਟੇ ਹੁੰਦੀ ਤੇ ਅਸੀਂ ਐਤਵਾਰ ਨੂੰ ਵੀ ਇਹ ਖੁੱਲਦਾ, ਬਾਕੀ ਐਤਵਾਰ ਸਭ ਜਗ੍ਹਾ ਬੰਦ ਹੁੰਦਾ, ਲੇਕਿਨ ਸਾਡਾ ਓਟ ਸੈਂਟਰ ਖੁੱਲ੍ਹਾ ਮਿਲੂਗਾ ਹਮੇਸ਼ਾ ਹੀ। ਇਹ ਸਾਡੇ ਸਾਰੇ ਮਰੀਜ਼ ਖੜੇ ਆ, ਇਹਨਾਂ ਤੋਂ ਪੁੱਛ ਲਓ। ਲੇਕਿਨ ਅਸੀਂ ਹਰ ਇੰਨਾ ਸਰਕਾਰ ਨੂੰ 365 ਦਿਨ ਆਪਣੇ ਜ਼ਿੰਦਗੀ ਚੋਂ ਦੇਣ ਦੇ ਬਾਵਜੂਦ ਵੀ ਸਾਨੂੰ ਉਹਦਾ ਮੁੱਲ ਕੋਈ ਨਹੀਂ ਮਿਲ ਰਿਹਾ।
ਤੇ ਉਹ ਉਹਨਾਂ ਦੀ ਸਾਡੀ ਤਨਖਾਹਾਂ ਉਹਨਾਂ ਦੇ ਮੁਤਾਬਕ ਜੇ ਆਪਾਂ ਦੇਖੀਏ, ਡਾਇਰੈਕਟੋਰੇਟ ਉਹਨਾਂ ਨੂੰ ਦੇ ਰਿਹਾ ਹੈ 60 ਤੋਂ 80 ਹਜ਼ਾਰ ਰੁਪਏ ਦੀ ਤਨਖਾਹ ਦੇ ਵਿੱਚ ਵਿੱਚ ਸਟਾਫ ਨਰਸ ਦੀ, ਲੇਕਿਨ ਇੱਥੇ ਮੈਨੂੰ ਮਿਲ ਰਹੀ ਹੈ ਸਿਰਫ 12,000 ਰੁਪਏ। ਤੇ ਹੁਣ ਤੁਸੀਂ ਆਪ ਦੱਸੋ ਵੀ ਇਹ 12,000 ਚ ਕੋਈ ਹੈ ਗੱਲਬਾਤ? ਅਸੀਂ ਇੰਨੀਆਂ ਪੜ੍ਹਾਈਆਂ ਕੀਤੀਆਂ, ਕੋਈ ਇਦਾਂ ਨਹੀਂ ਕੋਈ ਬੈਠੇ ਹੈ, ਪ੍ਰੋਪਰ ਪੜ੍ਹ ਕੇ ਇੱਥੇ ਬੈਠੇ ਹੈ। ਅਸੀਂ ਕਿਹਾ ਸੀ ਕਿ ਇੰਟਰਵਿਊ ਲੈ ਕੇ ਅਸੀਂ ਸਾਨੂੰ ਰੱਖਿਆ ਗਿਆ, ਬਟ ਇਹੀ ਮੇਨ ਸਾਡਾ ਮੁੱਦਾ ਹੈ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ, equal work and equal pay ਦਿੱਤੀ ਜਾਵੇ। ਬਾਕੀ ਜਿੰਨੇ ਵੀ ਜਿਹੜੇ ਇਨਸੈਂਟਿਵਸ ਪੱਕਿਆਂ ਨੂੰ ਦਿੱਤੇ ਜਾਂਦੇ ਆ, ਉਹ ਦਿੱਤੇ ਜਾਣ, ਜੇ ਪੱਕੇ ਨਹੀਂ ਕਰ ਸਕਦੇ ਤਾਂ। ਹਾਲਾਂਕਿ ਸਾਡੀ ਮੰਗ ਪਹਿਲੀ ਇਹੀ ਹੈ ਕਿ ਸਾਨੂੰ ਪੱਕੇ ਕਿਸੇ ਤਰੀਕੇ ਨਾਲ ਕੀਤਾ ਜਾਵੇ ਜਾਂ ਸਾਨੂੰ ਇੱਕ ਸੁਸਾਇਟੀ ਦੇ ਅੰਦਰ ਹੀ ਲਿਆਂਦਾ ਜਾਵੇ, ਜਿੱਦਾਂ NHM society ਬਣੀ ਹੋਈ ਹੈ ਜਾਂ NRHM ਹੈ, ਉਹਦੇ ਅਧੀਨ ਸਾਨੂੰ ਲਿਆ ਕੇ ਸਾਤੋਂ ਕੰਮ ਲਿਆ ਜਾਵੇ। ਅਗਰ ਉਹ ਨਹੀਂ ਹੁੰਦਾ ਤਾਂ ਸਾਡਾ ਇਕੁਅਲ ਵਰਕ ਔਰ ਇਕੁਅਲ ਪੇ ਹੋਣਾ ਚਾਹੀਦਾ ਤਾਂ ਜੋ ਸਾਡੇ ਘਰ ਪਰਿਵਾਰ ਸੁਖੀ ਚੱਲਦੇ ਰਹਿਣ।
ਭਾਜੀ, ਜਿਹੜੀ ਤੁਹਾਡੀ ਸਟ੍ਰਾਈਕ ਦੇ ਨਾਲ ਨੁਕਸਾਨ ਕਿਤੇ ਹੋ ਰਿਹਾ, ਜਿਹੜੇ ਨਸ਼ਾ ਛੱਡੀ ਬੈਠੇ ਨੇ ਪਿਛਲੇ 5 ਮਹੀਨੇ ਤੋਂ, 8 ਮਹੀਨੇ ਤੋਂ, ਸਾਲ ਤੋਂ, ਉਹਨਾਂ ਦੀ ਜਿਹੜੀ ਅਜੇ ਪੂਰਤੀ ਨਹੀਂ ਹੋ ਰਹੀ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਤੋੜ ਵੀ ਲੱਗੇਗੀ ਨਸ਼ੇ ਦੀ, ਤਾਂ ਕਿ ਫਿਰ ਨਸ਼ੇ ਵੱਲ ਨਹੀਂ ਜਾ ਸਕਦੇ ਹੋ ਦੁਬਾਰਾ?
ਬਿਲਕੁਲ ਭਾਜੀ, ਤੁਹਾਡਾ ਸਵਾਲ ਜਾਇਜ਼ ਹੈ ਜੀ। ਦੇਖੋ, ਇਹ ਚੀਜ਼ ਦੀ ਟੈਨਸ਼ਨ ਸਾਨੂੰ ਵੀ ਹੈ। ਅਸੀਂ ਇਸੇ ਲਈ ਕੰਮ ਕਰਦੇ ਹਾਂ ਕਿ ਕੋਈ ਗਲਤ ਰਾਹ ਤੇ ਨਾ ਪਵੇ। ਅਸੀਂ ਬਹੁਤ ਇਸੇ ਕਰਕੇ ਲੋਕਾਂ ਦੇ ਘਰ ਘਰ ਜਾ ਕੇ ਵੀ ਸਮਝਾ ਕੇ ਆਉਂਦੇ ਹਾਂ ਕਿ ਤੁਸੀਂ ਭਾਈ ਆਪਣੇ ਬੱਚਿਆਂ ਨੂੰ ਨਸ਼ੇ ਦੀ ਦਲਦਲ ਚੋਂ ਕੱਢ ਕੇ ਇੱਧਰ ਲਿਆਓ, ਤੁਹਾਨੂੰ ਦਵਾਈਆਂ ਦਿੰਦੇ ਹਾਂ। ਪਰ ਹੁਣ ਸਾਡੀ ਵੀ ਮਜਬੂਰੀ ਬਣ ਚੁੱਕੀ ਹੈ ਜੀ, ਸਾਡੇ ਕੋਲ ਕੋਈ ਰਸਤਾ ਹੈ ਹੀ ਨਹੀਂ, ਨਾ ਕੋਈ ਸਾਡੀ ਅਫਸਰ ਗੱਲ ਸੁਣਦਾ। ਅਗਰ ਕਿਸੇ ਕੋਲ ਜਾਂਦੇ ਆ, ਹੁਣ ਅਸੀਂ ਖੈਰ ਨਹੀਂ ਅਫਸਰਾਂ ਦੇ ਨਾਮ ਲੈ ਸਕਦੇ ਖੁੱਲ੍ਹ ਕੇ, ਅਗਰ ਅਸੀਂ ਇੱਕ ਦੋ ਕੋਲ ਗਏ ਵੀ ਆ, ਅਗਲੇ ਸਿੱਧੇ ਕਹਿੰਦੇ ਆ ਭਾਈ ਤੁਹਾਡਾ ਆਊਟਸੋਰਸਿੰਗ ਤੇ ਹੈ, ਤੁਹਾਡਾ ਕੁਝ ਨਹੀਂ ਬਣ ਸਕਦਾ, ਇਹਦੇ ਨਾਲੋਂ ਤੁਸੀਂ ਆਪਣਾ ਕੋਈ ਕੰਮ ਕਾਰ ਦੇਖ ਲਓ। ਹੁਣ ਅੱਗੇ ਤੋਂ ਅਗਰ ਇਹ ਜਵਾਬ ਮਿਲਣਗੇ ਤਾਂ ਫਿਰ ਸਾਡੇ ਕੋਲ ਹੱਲ ਤਾਂ ਇਹੀ ਹੈ ਨਾ ਕਿ ਇੱਕ ਆਪਣੀ ਸਟ੍ਰਾਈਕ ਲੈ ਕੇ ਆਪਣੀ ਆਵਾਜ਼ ਚੱਕੀ ਜਾਵੇ।
ਮੈਡਮ, ਆਪਣਾ ਨਾਮ ਕੀ ਹੈ ਤੇ ਜਿਹੜੀ ਇਹ ਸਟ੍ਰਾਈਕ ਹੈ ਇਹ ਕਦੋਂ ਤੱਕ ਚੱਲੇਗੀ ਜੀ?
ਇਹ ਵੈਸੇ ਤਾਂ ਸਾਡੇ 2 ਦਿਨ ਦੀ ਲਿਖਿਆ ਹੋਇਆ ਜਲੰਧਰ ਰੈਲੀ ਦੇ ਵਿੱਚ, ਪਰ ਜੇ ਨਹੀਂ ਮੰਗਾਂ ਮੰਗੀਆਂ ਜਾਣਗੀਆਂ, ਮੰਨੀਆਂ ਜਾਣਗੀਆਂ ਸਾਡੀਆਂ, ਤਾਂ ਕੰਟੀਨਿਊ ਰੱਖਾਂਗੇ ਅਸੀਂ।
ਆਪਣੀ ਜਿਹੜੀ ਪਹਿਲੀ ਮੰਗ, ਸਭ ਤੋਂ ਮੇਨ ਮੰਗ ਕੀ ਹੈ ਜੀ?
ਇਹੀ ਹੈ ਵੀ ਸਾਨੂੰ ਇਕੁਅਲ ਪੇ ਦਿੱਤੀ ਜਾਵੇ, ਹੈ ਨਾ, ਤੇ ਸਾਡੀਆਂ ਇਹੀ ਮੰਗਾਂ ਹੈ ਵੀ ਸਾਨੂੰ ਜੋ ਬਰਾਬਰ ਦਰਜਾ ਹੈ ਨਾ, ਸਾਨੂੰ ਉਹੀ ਦਿੱਤਾ ਜਾਵੇ। ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਦੇ ਨਾਲ ਮਤਲਬ ਕੰਮ ਵੀ ਕਰ ਰਹੇ, ਇਹ ਨਹੀਂ, ਅਸੀਂ ਕਰੋਨਾ ਟਾਈਮ ਵੀ ਬਥੇਰਾ ਕੰਮ ਕੀਤਾ ਹੈ, ਹੈ ਨਾ, ਪਰ ਸਾਡੀ ਸੁਣਵਾਈ ਕਿਤੇ ਵੀ ਨਹੀਂ ਹੋ ਰਹੀ ਹੈਗੀ। ਸਾਡੀ ਇਹੀ ਮੰਗ ਹੈ ਵੀ ਸਾਨੂੰ ਉਹਨਾਂ ਦੇ ਬਰਾਬਰ ਹੀ ਅਹੁਦਾ ਉਹ ਕਰਿਆ ਜਾਵੇ, ਹੈ ਨਾ।
ਤੁਹਾਡੀ ਮੁੱਖ ਮੰਤਰੀ ਸਾਹਿਬ ਨਾਲ ਗੱਲ ਹੋਈ ਹੈ ਇਸ ਮੁੱਦੇ ਨੂੰ ਲੈ ਕੇ, ਕੋਈ ਹਾਈ ਕਮਾਂਡ ਜਿਹੜੀ ਮੀਟਿੰਗ?
ਪਹਿਲਾਂ ਸਾਡੇ ਮਤਲਬ ਉਹਨਾਂ ਦੇ ਪ੍ਰਧਾਨ ਸਾਹਿਬ ਦੀ ਹੋਈ ਹੈ, ਕਿੰਨੀਆਂ ਮੀਟਿੰਗਾਂ ਹੋ ਗਈਆਂ, ਪਰ ਉਹਨਾਂ ਨੂੰ ਉਹੀ ਲਾਰਾ ਲੱਪਾ ਹੀ ਲੱਗਦਾ।
ਮੁੱਖ ਮੰਤਰੀ ਸਾਹਿਬ ਨੂੰ ਨਹੀਂ ਮਿਲੇ।
ਮੁੱਖ ਮੰਤਰੀ ਸਾਹਿਬ ਨੂੰ ਤਾਂ ਨਹੀਂ ਮਿਲੇ ਹੈਗੇ, ਪਰ ਉਹ ਫੇਰ ਵੀ ਮੀਟਿੰਗਾਂ ਕਰਦੇ ਰਹੇ ਵੀ ਹਾਂ ਸਾਨੂੰ ਸਾਡੀ ਗੱਲ ਸੁਣੋ, ਹੈ ਨਾ, ਟਾਈਮ ਮਿਲ
ਟਾਈਮ ਦਿੱਤੇ ਜਾਣ ਦੇ ਬਾਵਜੂਦ ਨਹੀਂ ਮਿਲਦਾ।
ਕੀ ਕੀ ਕਹਿਣਾ ਚਾਹੁੰਦੇ ਹੋ ਭਾਜੀ ਤੁਸੀਂ?
ਭਾਜੀ, ਟਾਈਮ ਜਿਹੜੇ ਸਾਡੇ ਸੂਬਾ ਪ੍ਰਧਾਨ ਪਰਮਿੰਦਰ ਜੀ, ਉਹਨਾਂ ਨੂੰ ਬਹੁਤ ਵਾਰ CID ਤੋਂ ਵੀ ਲੈਟਰਸ ਆਏ ਆ, ਮਤਲਬ ਹੋਮ ਮਿਨਿਸਟਰੀ ਤੋਂ ਵੀ ਲੈਟਰ ਆਏ ਆ, ਆਪਣੇ ਚੀਫ ਮਿਨਿਸਟਰ ਸਾਹਿਬ ਦੇ ਆਫਿਸ ਤੋਂ ਕਿ ਤੁਹਾਨੂੰ ਮੰਗ ਪੱਤਰ ਤੁਹਾਡਾ ਐਕਸੈਪਟ ਕਰ ਲਿੱਤਾ ਗਿਆ ਹੈ, ਤੁਹਾਡੀ ਅਸੀਂ ਮੀਟਿੰਗ ਕਰਾ ਦਾਂਗੇ CM ਸਾਹਿਬ ਨਾਲ। ਲੇਕਿਨ ਅੱਜ ਤੱਕ ਕੋਈ ਉਹਨਾਂ ਨੂੰ ਕੋਈ ਮੀਟਿੰਗ ਨਹੀਂ ਹੋਈ, ਕੋਈ ਕਿਸੇ ਅਫਸਰ ਨੇ ਸੁਣਿਆ ਨਹੀਂ। ਸਿਰਫ ਟਾਈਮ ਦੇ ਦਿੱਤਾ ਜਾਂਦਾ, ਲੇਕਿਨ ਉੱਥੇ ਮੁੱਖ ਮੰਤਰੀ ਸਾਹਿਬ ਮਿਲਦੇ ਨਹੀਂ।
ਤੇ ਕਿਤੇ ਨਾ ਕਿਤੇ ਹੈਲਥ ਮਹਿਕਮੇ ਦੇ ਜਿਹੜੇ ਮੁਲਾਜ਼ਮ ਹੈ, ਉਹ ਵੀ ਨਾਰਾਜ਼ ਨਜ਼ਰ ਆ ਰਹੇ ਨੇ, ਕਿਉਂਕਿ ਉਹ ਮਿਹਨਤ ਕਾਫੀ ਕਰ ਰਹੇ ਨੇ ਤੇ ਸਭ ਤੋਂ ਔਖਾ ਕੰਮ ਜਿਹੜਾ ਉਹ ਸਾਂਭ ਕੇ ਬੈਠੇ ਨੇ, ਪਰ ਸਰਕਾਰਾਂ ਦੇ ਨਾਲ ਇਹਨਾਂ ਦਾ ਕੋਈ ਵੀ ਰਾਬਤਾ ਕਾਇਮ ਨਹੀਂ ਹੋਇਆ, ਜਿਸ ਕਰਕੇ ਇਹ ਸਟ੍ਰਾਈਕ ਚੱਲ ਰਹੀ ਹੈ। ਤੇ ਸਾਡੇ ਨਾਲ ਜਿਹੜੇ ਨਸ਼ਾ ਛੱਡਣ ਵਾਲੇ ਲੋਕ ਹੈ, ਉਹ ਵੀ ਸਾਡੇ ਨਾਲ ਨੇ, ਜੋ ਕਿ ਪਰੇਸ਼ਾਨ ਹੋ ਕੇ ਆਪਣੇ ਕੰਮਕਾਜ ਛੱਡ ਕੇ ਸਵੇਰ ਤੋਂ ਇੱਥੇ ਬੈਠੇ ਨੇ ਕਿ ਆਖਰ ਇਹ ਦਰਵਾਜ਼ਾ ਖੁੱਲੇਗਾ ਤੇ ਅਸੀਂ ਦਵਾਈ ਲਵਾਂਗੇ। ਸਰ, ਆਪਣਾ ਨਾਮ ਕੀ ਹੈ ਤੇ ਔਕੜ ਕੀ ਆਈ ਹੈ ਅੱਜ ਜਦ ਤੁਸੀਂ ਇੱਥੇ ਪਹੁੰਚੇ ਜੀ? ਕਿੰਨੀ ਦੇਰ ਤੋਂ ਤੁਸੀਂ ਨਸ਼ਾ ਛੱਡਿਆ ਹੋਇਆ?
ਹੁਣ ਤਾਂ ਜੀ ਹੋ ਗਿਆ ਸਾਲ ਡੇਢ ਸਾਲ ਹੋ ਗਏ ਹੁਣ। ਤੇ ਇਹਦਾ ਹੁਣ ਔਕੜ ਸਵੇਰੇ ਜਦ ਆ ਕੇ ਹੀ ਪਤਾ ਲੱਗਿਆ, ਦਵਾਈ ਲੈਣ ਆਏ ਵੀ ਇੱਥੇ ਹੜਤਾਲ ਚੱਲ ਰਹੀ ਆ। ਅਸੀਂ ਤਾਂ ਕਿਹਾ ਮੈਡਮ, ਅਸੀਂ ਤਾਂ ਕੰਮ ਵੀ ਜਾਣਾ, ਕੰਮ ਵੀ ਕਰਨਾ, ਸੌ ਕੰਮ ਹੈ ਸਾਨੂੰ। ਇਹ ਕਹਿੰਦੇ ਨਹੀਂ, ਤੁਸੀਂ ਬੈਠੋ, ਡੀਕੋ, ਟਾਈਮ ਲਓ। ਤੇ ਹੁਣ ਸਵੇਰ ਦੇ ਬੈਠੇ 8 ਵਜੇ ਦੇ, ਦੇਖ ਲਓ ਕਿਆ ਟਾਈਮ ਹੋ ਗਿਆ। ਹੁਣ ਅਸੀਂ ਗੱਡੀਆਂ ਵੀ ਚਲਾਉਣੀਆਂ, ਦਿਹਾੜੀ ਮਜ਼ਦੂਰੀ ਵੀ ਕਰਨੀ ਹੈ, ਤੇ ਕਿੱਥੇ ਬੱਚਿਆਂ ਨੂੰ ਕਿੱਥੋਂ ਪਾਲ ਲਵਾਂਗੇ? ਜਾਂ ਸਾਨੂੰ ਇੰਨੀ ਹੁਣੇ ਤੰਗੀ ਆ ਰਹੀ ਤਾਂ ਅੱਗੇ ਅੱਗੇ ਕਿਆ ਹਾਲ ਹੋਊਗਾ? ਤੇ ਇਹਨਾਂ ਦੀਆਂ ਜਾਇਜ਼ ਮੰਗਾਂ, ਜੋ ਮੰਗਾਂ ਇਹਨਾਂ ਦੀਆਂ ਮੰਨ ਲੈਣ, ਕਿਆ ਉੱਥੋਂ।
ਜਿੱਥੇ ਸਰਕਾਰ ਇੰਨੀ ਲੋਕਾਂ ਨੂੰ ਤਨਖਾਹ ਦੇ
ਦੇ ਰਹੀ ਆ ਤੇ ਇਹਨਾਂ ਨੂੰ ਦਿੰਦਿਆਂ ਨੂੰ ਕਿਆ ਫਰਕ ਪੈਂਦਾ ਕੋਈ? ਕਿੰਨੇ ਲੋਕ ਧੱਕੇ ਖਾ ਰਹੇ ਹੋ, ਕਿੰਨੇ ਤੁਹਾਡੇ ਸਾਹਮਣੇ ਬੰਦੇ ਖੜੇ ਆ, ਦੇਖ ਲਓ ਤੁਹਾਡੇ ਸਾਹਮਣੇ। ਇਹ ਸਭ ਵਿਚਾਰੇ ਦਿਹਾੜੀ ਵਾਲੇ ਆ, ਕੋਈ ਡਰਾਈਵਰ ਆ, ਕੋਈ ਕੁਛ ਆ, ਕੋਈ ਕੁਛ। ਵੀ ਇਹ ਖਹਿੜਾ ਛੁੱਟ ਜੇ ਨਹੀਂ, ਸਾਲੀ ਭੁੱਕੀ ਖੋਲੇ ਰਵੋ। ਤੇ ਹੁਣ ਉਹ ਵੀ ਤਾਂ ਗੋਲੀਆਂ ਖਾ ਕੇ, ਟੀਕੇ ਲਾ ਕੇ ਮਰ ਰਹੇ ਆ। ਜੇ ਪੋਸਟ ਤੇ ਖੋਲ ਲਵੇ ਤਾਂ ਸਭ ਤੋਂ ਹੀ ਵਧੀਆ। ਉਹ ਕਿਹੜਾ ਕਿਤੇ ਉਹ ਗੈਰ ਖੇਤੀ ਆ, ਚਿੱਟਾ ਲਾ ਕੇ, ਟੀਕਾ ਲਾ ਕੇ ਮਰ ਗਿਆ ਅਗਲਾ। ਅੱਜ ਤੱਕ ਕੋਈ ਬੰਦਾ ਮਰਿਆ?
ਆ ਬਾਈ ਜੀ ਕੁਝ ਕਹਿਣਾ ਚਾਹੁੰਦੇ। ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਤੁਸੀਂ
ਇਹ ਨਹੀਂ ਹਟਦੇ ਤੇ ਭੁੱਕੀ ਦੇ ਠੇਕੇ ਹੀ ਖੋਲ ਦੇਣ।
ਕਿ ਰਾਜਸਥਾਨ ਦੇ
ਨਹੀਂ ਨਹੀਂ ਰੱਖਣੇ ਇਹ, ਤੇ ਭੁੱਕੀ ਦੇ ਠੇਕੇ ਖੋਲ ਦੇਣ।
ਸਰਕਾਰ ਦਾ ਕਹਿਣਾ ਹੈ ਵੀ ਜਿਹੜੇ ਭੁੱਕੀ ਦੇ ਠੇਕੇ ਅਸੀਂ ਨਹੀਂ ਖੋਲ ਸਕਦੇ, ਇਹ ਗੈਰ ਕਾਨੂੰਨੀ ਹੈ।
ਨਹੀਂ, ਉਹ ਨਹੀਂ ਖਾਂਦੇ, ਉਹ ਨਹੀਂ ਖਾਂਦੇ। ਐਮਐਲਏ ਸਾਰੇ ਖਾਂਦੇ ਆ, ਕਿਹੜਾ ਨਹੀਂ ਖਾਂਦਾ? ਨਹੀਂ ਖਾਂਦਾ, ਕਿਹੜਾ ਨਹੀਂ ਖਾਂਦਾ? ਉਹ ਜੇ ਇਹ ਖਾਣ ਲੱਗੇ ਨਿਆਣੇ, ਇਹਨਾਂ ਨੂੰ ਚਿੱਟੇ ਵਾਲੇ ਕਹਿਤਾ, ਹੁਣ ਇਹਨੂੰ ਗੋਲੀਆਂ ਦੋ।
ਕਿਤੇ ਨਾ ਕਿਤੇ ਪਰੇਸ਼ਾਨ ਹੋ ਰਹੇ ਹੋ, ਸਵੇਰ ਦੇ ਖੜੇ ਹੋ।
ਉਹ ਇਹ ਸਾਰੇ ਬੰਦੇ ਨਿਆਣੇ ਕੰਮ ਛੱਡ ਕੇ ਆਏ ਆ ਬੰਦੇ, ਉਹ ਬੰਦੇ ਨੌਕਰੀ ਵੀ ਰੱਖੇ, ਉਹਨੂੰ ਤਨਖਾਹਾਂ ਦਵੇਂ। ਜੇ ਬੰਦੇ ਸਰਕਾਰ ਇਹਨਾਂ ਨੂੰ ਨਸ਼ਾ ਛਡਾਉਣਾ ਚਾਹੁੰਦੀ ਹੈ, ਉਹਨਾਂ ਨੂੰ ਪ੍ਰੋਪਰ ਉਹਨਾਂ ਦਾ ਕੰਮ ਲਵੇਂ, ਤਨਖਾਹਾਂ ਦਵੇਂ ਉਹਨਾਂ ਨੂੰ।
ਤਾਂ ਕਿਤੇ ਨਾ ਕਿਤੇ ਜ਼ਰੂਰ ਜਿਹੜੇ ਆ ਲੋਕ ਵੀ ਦੁਖੀ ਨੇ। ਭਾਈ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਦੱਸਿਓ, ਕਦੋਂ ਦੇ ਆਏ ਹੋਏ ਹੋ ਇੱਥੇ?
ਸੁਬਾਹ ਦੇ ਆਏ ਵੇ ਆ ਜੀ, ਤੰਗ ਹੋ ਰਹੇ, ਦਵਾਈ ਮਿਲਣੀ ਚਾਹੀਦੀ ਹੈ ਜੀ।
ਜਦੋਂ ਦਵਾਈ ਮਿਲਦੀ ਸੀਗੀ ਤੇ ਨਸ਼ੇ ਤੋੜ ਖਤਮ ਹੋ ਜਾਂਦੀ ਹੈ?
ਹਾਂਜੀ ਹਾਂਜੀ, ਹੋ ਜਾਂਦੀ ਜੀ ਖਤਮ।
ਭਾਈ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿਣਾ ਜੀ ਬਾਈ, ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਜੀ। 12 15,000 20,000 ਤੱਕ ਕਿਸੇ ਦਾ ਘਰ ਨਹੀਂ ਚੱਲਦਾ ਹੈਗਾ ਜੀ। ਸਭ ਦੇ ਖਰਚੇ ਅੱਜ ਕੱਲ੍ਹ ਵਧੇ ਵੇ, ਸਰਕਾਰਾਂ ਨੇ ਮਹਿੰਗਾਈ ਇੰਨੀ ਵਧਾਈ ਵੀ ਹੈ ਜੀ ਬਾਈ, ਕਿਸੇ ਦਾ ਵੀ 20,000 ਤੱਕ ਕੋਈ ਵੀ ਕੰਮ ਪੂਰਾ ਨਹੀਂ ਪੈਂਦਾ ਜੀ। ਇਹਨਾਂ ਦੀਆਂ ਮੰਗਾਂ ਮੰਨਣ ਜੀ, ਸਾਡੀਆਂ ਜਿਹੜੀਆਂ ਦਿੱਕਤਾਂ ਜੀ ਆਉਂਦੀਆਂ ਇਸ ਤਰ੍ਹਾਂ ਆਹ ਹੁਣ ਆਈਆਂ ਵੀ ਆ ਜੀ, ਇਹ ਨਾ ਆਉਣ ਜੀ। ਹੁਣ ਅਸੀਂ 8-8 ਮਹੀਨੇ ਦਾ ਨਸ਼ਾ ਛੱਡਿਆ ਵਾ ਜੀ, ਮੈਨੂੰ 8 ਮਹੀਨੇ ਹੋ ਗਏ ਜੀ। ਜੇ ਅੱਜ ਨਾ ਮਿਲਿਆ ਜੀ ਸ਼ਾਮ ਤੱਕ, ਪਹਿਲੀ ਗੱਲ ਤਾਂ ਹੁਣੀ ਤੋੜ ਚ ਆ ਜੀ, ਉਹ ਤੋਂ ਬਾਅਦ ਸ਼ਾਮ ਤੱਕ ਨਾ ਮਿਲਿਆ ਜੀ, ਫਿਰ ਅਸੀਂ ਸ਼ਾਮ ਨੂੰ ਫਿਰ ਪੀਣਾ ਹੀ ਪੈਣਾ ਜੀ।
ਤੁਸੀਂ ਕਾਹਦਾ ਨਸ਼ਾ ਕਰਦੇ ਸੀਗੇ ਤੇ ਕਿੰਨੀ ਦੇਰ ਨਸ਼ਾ ਕਰਿਆ ਹੈ? ਕਿੰਨੇ ਕੁ ਦਾ ਨਸ਼ਾ ਕਰ ਚੁੱਕੇ ਹੋ?
ਜੀ 2-2.5 ਸਾਲ ਕਰਿਆ ਜੀ ਚਿੱਟੇ ਦਾ ਨਸ਼ਾ ਜੀ।
ਕਿੰਨੇ ਕੁ ਦਾ ਚਿੱਟਾ ਪੀ ਗਏ ਹੁਣ ਤੁਸੀਂ?
ਡੇਲੀ ਆਈ ਕੋਈ 7-800 ਹਜ਼ਾਰ ਦਾ ਪੀ ਲੈਂਦੇ ਤੇ ਜੀ।
ਹੁਣ ਜੀ ਉਦੋਂ ਦਾ ਦਵਾਈ ਲੈ ਰਹੇ ਹਾਂ, ਉਦੋਂ ਦਾ ਠੀਕ ਹੈ ਜੀ। ਪਹਿਲਾਂ ਪਹਿਲਾਂ ਦਿੱਕਤ ਆਈ, ਚਲੋ ਹੁਣ ਠੀਕ ਹੋ ਗਿਆ ਜੀ। ਹੁਣ ਪਰ ਦਵਾਈ ਵੀ ਨਾ ਮਿਲੀ ਜੀ, ਫਿਰ ਹੁਣ ਇੱਕ ਘਰ ਦੇ ਕੰਮ ਹੈ ਜੀ, ਜੇ ਕੰਮ ਨਾ ਕਰੀਏ ਤਾਂ ਔਖਾ ਜੀ। ਹੁਣ ਤਾਂ ਕਰਕੇ ਜੀ ਬਈ ਇਹਨਾਂ ਦੀ ਮੰਗਾਂ ਮੰਨਣ ਜੀ ਤੇ ਦਵਾਈ ਦੇਣ ਜੀ ਸਾਨੂੰ ਵੀ।
ਕਿਤੇ ਨਾ ਕਿਤੇ ਜਿਹੜੇ ਨਸ਼ਾ ਛੱਡਣ ਵਾਲੇ ਲੋਕ ਹੈ, ਭਾਜੀ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਦੱਸ ਦਿਓ।
ਅਸੀਂ ਸੁਬਾਹ ਦੇ ਆਏ ਵੇ 8 ਵਜੇ ਦੇ, 11 12 ਵੱਜ ਗਏ, ਹੈਰਾਨ ਹੋ ਰਹੇ ਹਾਂ ਜੀ, ਤੋੜ ਵਿੱਚ ਤੰਗ ਹੈ ਜੀ।
ਨਹੀਂ, ਇਹ ਤਾਂ ਕਹਿ ਰਹੇ ਆ ਵੀ ਜੇ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ 2 ਦਿਨ ਅਸੀਂ ਸਟ੍ਰਾਈਕ ਹੀ ਨਹੀਂ ਖੋਲਣੀ, ਕੀ ਹੋਊਗਾ ਫਿਰ?
ਅਜਾ ਸਾਡਾ ਬੁਰਾ ਹਾਲ ਹੋ ਜਾਊਗਾ, ਸਾਨੂੰ ਤਾਂ ਦੰਦ ਮਰੂੰਗਾ ਹੀ, ਦੰਦਲ ਦੁੰਦਲ ਪੈ ਜਾਣੀ ਹੈ ਜੀ, ਫੇਰ ਤਾਂ ਹੀ ਬੁਰਾ ਹਾਲ ਹੋ ਜਾਣਾ। ਚੱਕਰ ਆਉਣੇ ਨੂੰ ਫਿਰਦੇ ਆ ਜੀ, ਸੁਬਾਹ ਦੇ ਬੈਠੇ ਆ ਜੀ, ਕੰਮ ਕਾਰ ਛੱਡ ਕੇ ਆਏ ਵੇ ਆ, ਖੇਤ ਵਿੱਚ ਕੱਦੂ ਕਰ ਰਹੇ ਤੇ ਜੀ, ਕਿਆ ਕਰੀਏ, ਇੱਧਰ ਦਵਾਈ ਲੈਣ ਹੁਣ ਤੇ 3 ਘੰਟੇ ਦਿਹਾੜੀ ਖਰਾਬ ਹੋ ਗਈ, ਕਿੱਥੇ ਜਾਊਂਗਾ ਜੀ, ਕਿੱਥੇ ਤੇ ਦਿਹਾੜੀ ਪੂਰੀ ਕਰੂੰਗਾ ਜੀ, ਮਜ਼ਦੂਰ ਬੰਦੇ ਆ ਜੀ ਅਸੀਂ।
ਕਿਤੇ ਨਾ ਕਿਤੇ ਜਦੋਂ ਹੈਲਥ ਮਹਿਕਮੇ ਦੇ ਮੁਲਾਜ਼ਮ ਦੁਖੀ ਨੇ ਤੇ ਉੱਥੇ ਹੀ ਨਸ਼ਾ ਛੱਡਣ ਵਾਲੇ ਜਿਹੜੇ ਲੋਕ ਹੈ ਉਹ ਵੀ ਦੁਖੀ ਨੇ, ਜੋ ਕਿ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕਰ ਰਹੇ ਨੇ। ਕਿਤੇ ਨਾ ਕਿਤੇ ਇਹ ਲੋਕ ਵੀ ਜਿਹੜੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ, ਕਿਉਂਕਿ ਦਵਾਈ ਦੀ ਤੋੜ ਇਹਨਾਂ ਨੂੰ ਲੱਗੀ ਹੋਈ ਹੈ ਤੇ ਸਰਕਾਰ ਨੂੰ ਅਸੀਂ ਵੀ ਅਪੀਲ ਕਰਦੇ ਕਿ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI.